ਫੌਜ ਜਿਹੜੀ ਹੈਗੀ ਹੈ ਔਰ ਪੁਲਿਸ ਜਿਹੜੀ ਹੈਗੀ ਹੈ, ਪੰਜਾਬ ਪੁਲਿਸ, ਇਹ ਮੋਢੇ ਨੂੰ ਮੋਢਾ ਲਾ ਕੇ ਅੱਗੇ ਟੁਰੇ ਨੇ। ਔਰ ਜੋ ਹੋਇਆ ਹੈ, ਇਸ ਤੇ ਮੈਂ ਵੀ ਵੇਖਿਆ ਕਿ ਔਰ ਸੋਚਿਆ, ਇਹ ਹੋਇਆ ਕੀ, ਇਹ ਦਬੰਗ ਬਣ ਗਏ ਨੇ। ਇਹ ਸਮਝ ਮੈਂ ਸਲਮਾਨ ਖਾਨ ਬਣ ਗਿਆ। ਜਿਹੜੀ ਪੰਜਾਬ ਪੁਲਿਸ ਹੈ, ਇਹਨਾਂ ਦਾ ਨੱਕ ਕੱਟਿਆ ਗਿਆ ਹੈ।
ਉਹਨਾਂ ਨੂੰ ਮੇਰੇ ਖਿਆਲ ਨਾਲ ਸਨਮਾਨ ਵੀ ਮਿਲਿਆ ਹੈਗਾ, ਉਹਨਾਂ ਦੀ ਕਾਫੀ ਤਾਰੀਫ ਵੀ ਹੋਈ ਕਿਉਂਕਿ ਉਹਨਾਂ ਨੇ ਜਿਸ ਤਰੀਕੇ ਦੀ ਬਹਾਦੁਰੀ ਦਾ ਕੰਮ ਕੀਤਾ।
ਤੁਸੀਂ ਕਹਿੰਦੇ ਹੋ ਕਿ ਇਹਨਾਂ ਨੇ ਬੜਾ ਸੋਹਣਾ ਕੰਮ ਕੀਤਾ ਸੀ, ਇਹ ਸਿਰ ਚੜ੍ਹ ਗਏ। ਕਿਸ ਕਿਸੇ ਨੂੰ ਵੀ ਫੜ ਲਓ।
ਐਸਐਸਪੀ ਸਾਹਿਬ ਦੇ ਉੱਪਰ ਵੀ ਬੜੇ ਸਵਾਲ ਉੱਠ ਰਹੇ ਨੇ, ਕਹਿ ਰਹੇ ਨੇ ਕਿ ਵੀ ਤੁਸੀਂ ਆਪਣੇ ਜਵਾਨਾਂ ਨੂੰ, ਪ- ਪੰਜਾਬ ਪੁਲਿਸ ਦੇ ਜਿਹੜੇ ਉਹ ਹੈਗੇ ਨੇ ਜਵਾਨ ਨੇ, ਉਹਨਾਂ ਨੂੰ ਬਚਾ ਰਹੇ ਹੋ ਤੁਸੀਂ। ਇਹ ਸਵਾਲ ਵੀ ਉੱਠ ਰਹੇ ਨੇ ਐਸਐਸਪੀ।
ਉੜਦੀ ਉੜਦੀ ਖਬਰ ਤੇ ਮੈਂ ਬਿਲਕੁਲ ਕਮੈਂਟ ਨਹੀਂ ਕਰਾਂਗਾ ਕਿ ਜਦੋਂ ਇਹ ਇਨਕੁਆਇਰੀ ਹੋਈ, ਜਿਵੇਂ ਹੀ ਪਤਾ ਕੁਛ ਲੱਗਿਆ, ਇਸ ਤੋਂ ਬਾਅਦ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ।
ਪਟਿਆਲੇ ਦੇ ਵਿੱਚ ਜੋ ਕੁਝ ਵੀ ਹੋਇਆ ਉਹ ਪੂਰੀ ਦੁਨੀਆ ਨੇ ਸੋਸ਼ਲ ਮੀਡੀਆ ਦੇ ਰਾਹੀਂ ਦੇਖਿਆ। ਕਈ ਲੋਕ ਇਸ ਦੇ ਉੱਪਰ ਲਗਾਤਾਰ ਟਿੱਪਣੀਆਂ ਕਰ ਰਹੇ ਨੇ ਕਿਉਂਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਦੋ ਤੀ ਚੀਜ਼ਾਂ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਅਜਿਹੀਆਂ ਚੀਜ਼ਾਂ ਹੁਣ ਆਮ ਹੁੰਦੀਆਂ ਜਾ ਰਹੀਆਂ ਨੇ, ਲੋਕ ਪੰਜਾਬ ਪੁਲਿਸ ਦੇ ਉੱਪਰ ਬਹੁਤ ਸਵਾਲ ਚੱਕ ਰਹੇ ਨੇ, ਪਰ ਪਟਿਆਲੇ ਦੇ ਵਿੱਚ ਜੋ ਕੁਝ ਹੋਇਆ ਉਹ ਚੀਜ਼ ਇਹ ਆਮ ਨਹੀਂ ਹੈ ਕਿਉਂਕਿ ਹੁਣ ਸਵਾਲ ਕਾਫੀ ਵੱਡੇ ਸ਼ੁਰੂ ਖੜ੍ਹੇ ਹੋਣੇ ਸ਼ੁਰੂ ਹੋ ਗਏ ਨੇ। ਅੱਜ ਜਿਨ੍ਹਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ, ਉਹਨਾਂ ਬਾਰੇ ਜੇਕਰ ਤੁਸੀਂ ਸੁਣੋਗੇ ਤੇ ਤੁਸੀਂ ਵੀ ਹੈਰਾਨ ਹੋਵੋਗੇ ਕਿਉਂਕਿ ਮਾਮਲਾ ਇੰਨਾ ਵੱਡਾ ਭਖਿਆ ਹੋਇਆ ਹੈ ਕਿ ਉਹਨਾਂ ਨੂੰ ਵੀ ਹੁਣ ਬੋਲਣਾ ਪੈ ਰਿਹਾ ਹੈ। ਸਾ- ਅ, ਸਾਡੇ ਨਾਲ ਫਾਰਮਰ ਲੈਫਟੀਨੈਂਟ ਜਨਰਲ T S Shergill ਨੇ। ਜੇਕਰ ਮੈਂ ਉਹਨਾਂ ਦੀਆਂ ਪਦਵੀਆਂ ਤੁਹਾਨੂੰ ਗਿਣਾਊਂਗਾ ਤਾਂ ਤੁਸੀਂ ਹੈਰਾਨ ਹੋ ਜਾਓਗੇ। ਮੈਨੂੰ ਫੋਨ ਦੇਖ ਕੇ ਇਹ ਗੱਲਾਂ ਕਹਿਣੀਆਂ ਪੈਣਗੀਆਂ ਕਿਉਂਕਿ ਜਿੰਨੀ ਅ, ਚੀਜ਼ਾਂ ਇਹਨਾਂ ਨੇ ਅਰਨ ਕੀਤੀਆਂ ਨੇ, ਜੋ ਜੋ ਪਦਵੀਆਂ ਇਹਨਾਂ ਨੇ ਅਰਨ ਕੀਤੀਆਂ ਨੇ, ਉਸ ਦੇ ਬਾਰੇ ਤੁਸੀਂ ਸੁਣ ਕੇ ਹੈਰਾਨ ਹੋਵੋਗੇ। ਮੈਂ ਜ਼ਰੂਰ ਦੱਸਣਾ ਚਾਹੂੰਗਾ, ਇਹ former senior adviser C M Captain Amarinder Singh ਦੇ ਰਹਿ ਚੁੱਕੇ ਨੇ। ਉਸ ਤੋਂ ਅਲੱਗਾ former chairperson Punjab Public Service P P C P P C P P S C ਰਹਿ ਚੁੱਕੇ ਨੇ ਐਂਡ ਫਾਰਮਰ ਵਾਈਸ ਚੇਅਰਮੈਨ ਜਿਹੜਾ ਹੈਗਾ ਹੈ ਗਾਰਡੀਅਨ ਆਫ ਜਿਹੜਾ ਹੈਗਾ ਹੈ ਗਵਰਨਰਸ ਦੇ ਜਿਹੜੇ ਨੇ ਉਹ ਰਹਿ ਚੁੱਕੇ ਨੇ। ਤੇ ਉਸ ਤੋਂ ਇਲਾਵਾ ਜੇਕਰ ਮੈਂ ਤੁਹਾਨੂੰ ਇਸ ਘਰ ਦੀ ਹਿਸਟਰੀ ਦੱਸੂੰਗਾ ਤੇ ਉਹ ਵੀ ਤੁਸੀਂ ਹੈਰਾਨ ਹੋਵੋਗੇ ਕਿਉਂਕਿ ਦੋ ਪਰਮ ਵਿਸ਼ਿਸ਼ਟ ਸੇਵਾ ਮੈਡਲ ਜਿਹੜਾ ਹੈਗਾ ਉਹ ਮਿਲਿਆ ਹੈ ਇਸ ਘਰ ਨੂੰ। ਅ, ਮੈਂ ਇਸ ਘਰ ਦੀ ਗੱਲ ਕਰ ਰਿਹਾ ਵਾਂ, ਤੁਸੀਂ ਵੀ ਹੈਰਾਨ ਹੁੰਦੇ ਹੋਵੋਗੇ ਕਿਸ ਜਗ੍ਹਾ ਦੇ ਉੱਪਰ ਆ ਕੇ ਇਸ ਤਰੀਕੇ ਦੇ, ਕਿਉਂਕਿ ਜਦੋਂ ਅਸੀਂ ਇਸ ਮੁੱਦੇ ਦੀ ਗੱਲ ਕਰਦੇ ਹਾਂ ਤਾਂ ਲੋਕ ਬਹੁਤ ਬੋਲ ਰਹੇ ਨੇ, ਪਰ ਅੱਜ ਜੋ ਬੋਲ ਰਹੇ ਨੇ ਉਹਨਾਂ ਦੇ ਪਰਿਵਾਰ ਦੇ ਵਿੱਚ ਕੀ ਕੁਝ ਅ, ਉਹਨਾਂ ਨੇ ਅਰਨ ਕੀਤਾ ਉਹ ਦੱਸ ਰਿਹਾ ਵਾਂ। ਇੱਕ ਅਤੀ ਵਿਸ਼ਿਸ਼ਟ ਸੇਵਾ ਮੈਡਲ, ਦੋ ਮਹਾਵੀਰ ਚੱਕਰ ਮਿਲੇ ਨੇ, ਇੱਕ ਵੀਰ ਚੱਕਰ ਮਿਲਿਆ ਐਂਡ ਇੱਕ ਮੈਂਸ਼ਨ ਇਨ ਡਿਸਪੈਚਸ ਜਿਹੜਾ ਹੈਗਾ ਹੈ ਉਹ ਇਸ ਪਰਿਵਾਰ ਨੂੰ ਮਿਲਿਆ ਹੋਇਆ ਹੈ। ਤੁਸੀਂ ਆਪ ਸੋਚ ਰਹੇ ਹੋਵੋਗੇ ਕਿ ਐਡਾ ਵੱਡਾ ਪਰਿਵਾਰ ਹੁਣ ਇਸ ਮੁੱਦੇ ਦੇ ਉੱਪਰ ਕਿਉਂ ਬੋਲ ਰਿਹਾ ਹੈ, ਕਿਉਂਕਿ ਜਿਸ ਤਰੀਕੇ ਦਾ ਇਹ ਮੁੱਦਾ ਭਖਿਆ ਹੋਇਆ ਉਹ ਤੁਸੀਂ ਸੁਣ ਕੇ ਹੈਰਾਨ ਹੋਵੋਗੇ। ਟੀ ਐਸ ਸ਼ੇਰਗਿੱਲ ਹੋਰੀ ਅ, ਸਾਡੇ ਨਾਲ ਨੇ, ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਬਹੁਤ ਬਹੁਤ ਸ਼ੁਕਰੀਆ, ਅ, ਤੁਹਾਡਾ ਸਮਾਂ ਬਹੁਤ ਕੀਮਤੀ ਹੈ ਐਂਡ ਤੁਸੀਂ ਸਮਾਂ ਦਿੱਤਾ ਉਸ ਦੇ ਲਈ ਬਹੁਤ ਬਹੁਤ ਮਿਹਰਬਾਨੀ। ਅੱਛਾ, ਮੈਂ ਜ਼ਰੂਰ ਅ, ਸ਼ੁਰੂਆਤ ਤੋਂ ਹੀ ਗੱਲ ਕਰੂੰਗਾ, ਜੋ ਪਟਿਆਲੇ ਦੇ ਵਿੱਚ ਹੋਇਆ ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਐਂਡ ਇਹ ਪਹਿਲੀ ਵਾਰ ਹੀ ਹੋ ਰਿਹਾ ਹੈ ਜਿਸ ਤਰੀਕੇ ਦੇ ਨਾਲ ਸੈਨਾ ਦੇ ਉਸ ਬਹਾਦਰ ਨੌਜਵਾਨ ਦੇ ਉੱਪਰ ਹਮਲਾ ਪੁਲਿਸ ਵੱਲੋਂ ਕੀਤਾ ਗਿਆ, ਜਿਸ ਨੇ ਕਈ ਚੀਜ਼ਾਂ ਦੇਖੀਆਂ ਨੇ, ਕਈ ਚੀਜ਼ਾਂ ਨੂੰ ਜਿਹੜਾ ਹੈਗਾ ਉਹ ਫੀਲ ਕੀਤਾ?
ਇਹ ਪਹਿਲੀ ਵਾਰੀ ਨਹੀਂ ਹੋਇਆ। ਇੱਕ ਵਾਰੀ ਪਹਿਲਾਂ ਹੋਇਆ ਸੀਗਾ ਪੰਜਾਬ ਦੇ ਵਿੱਚ, ਜਦੋਂ ਕਿ ਸੁਮੇਧ ਸੈਣੀ ਜਿਹੜੇ ਸੀਗੇ ਉਸ ਟਾਈਮ ਤੇ ਐਸਐਸਪੀ ਸੀਗੇ ਔਰ ਉਹਨਾਂ ਦੀ ਹਾਜ਼ਰੀ ਵਿੱਚ ਇੱਕ ਲੈਫਟੀਨੈਂਟ ਕਰਨਲ ਨੂੰ ਕੁੱਟਿਆ ਗਿਆ ਸੀਗਾ। ਔਰ ਉਸ ਤੋਂ ਬਾਅਦ ਔਰ ਉਸ ਤੋਂ ਪਹਿਲਾਂ ਕਈ ਥਾਂ ਹੈਗੇ ਨੇ ਹਿੰਦੁਸਤਾਨ ਦੇ ਵਿੱਚ ਜਿੱਥੇ ਇਹ ਕਦੇ ਕਦੇ ਹੋਇਆ।
ਜੀ।
ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਸ਼ੁਰੂ ਤੋਂ ਫੌਜ ਜਿਹੜੀ ਹੈਗੀ ਹੈ ਔਰ ਪੁਲਿਸ ਜਿਹੜੀ ਹੈਗੀ ਹੈ, ਪੰਜਾਬ ਪੁਲਿਸ, ਇਹ ਮੋਢੇ ਨੂੰ ਮੋਢਾ ਲਾ ਕੇ ਅੱਗੇ ਟੁਰੇ ਨੇ।
ਜੀ।
ਤੁਹਾਨੂੰ ਯਾਦ ਦਿਲਾਨਾ ਕਿ ਜਦੋਂ ਖਾੜਕੂਆਂ ਦਾ ਵੇਲ ਆਇਆ ਸੀਗਾ, ਪੁਲਿਸ ਦੇ ਸਤਾਰਾਂ ਸੌ ਚੌਦਾਂ ਚੌਦਾਂ ਪੁਲਿਸਮੈਨ ਸ਼ਹੀਦ ਹੋਏ ਸਨ।
ਜੀ। ਜੀ।
ਉਹਨਾਂ ਦੇ ਨਾਲ ਮੋਢਾ ਤੇ ਮੋਢਾ ਲਾ ਕੇ ਸਤਾਰਾਂ ਸੌ ਫੌਜੀ ਵੀ ਸ਼ਹੀਦ ਹੋਏ ਸੀਗੇ। ਸੋ ਇਹ ਨਹੀਂ ਕਿ ਸਾਡੇ ਸੰਬੰਧ ਨਹੀਂ ਹੈਗੇ, ਸਾਡੇ ਸੰਬੰਧ ਬੜੇ ਤਗੜੇ ਨੇ ਪੰਜਾਬ ਪੁਲਿਸ ਦੇ ਨਾਲ।
ਜੀ। ਜੀ।
ਪਰ ਜੋ ਹੋਇਆ ਹੈ ਇਸ ਤੇ ਮੈਂ ਵੀ ਵੇਖਿਆ ਕਿ ਔਰ ਸੋਚਿਆ ਇਹ ਹੋਇਆ ਕੀ ਹੈ। ਔਰ ਲੱਗਦਾ ਮੈਨੂੰ ਕਿ ਅੱਜ ਕੱਲ੍ਹ ਇਹ ਜਿਹੜੇ ਯੰਗ ਹੈਗੇ ਨੇ, ਇਹਨਾਂ ਦੀ ਗੱਲਾਂ ਤੇ ਲਾਲੀ ਚੜ੍ਹੀ ਹੋਈ ਹੈ। ਆਪਣੇ ਜਿਹੜੇ ਬਾਜ਼ੂ ਦੇ ਕਮੀਜ਼ ਹੈਗੀ ਹੈ ਉਹ ਛੋਟੀ ਕੀਤੀ ਹੋਈ ਹੈ, ਡੋਲੇ ਵਿਖਾਉਂਦੇ ਨੇ।
ਜੀ।
ਇਹ ਦਬੰਗ ਬਣ ਗਏ ਨੇ, ਇਹ ਸਮਝਦੇ ਕਿ ਮੈਂ ਸਲਮਾਨ ਖਾਨ ਬਣ ਗਿਆ।
ਜੀ।
ਹੁਣ ਤੁਸੀਂ ਸੋਚੋ, ਮੈਂ ਸਾਡਾ ਜਿਹੜਾ ਹੈਗਾ ਫੌਜੀ ਕਰਨਲ ਸਾਹਿਬ ਔਰ ਉਹਨਾਂ ਦੇ ਬੇਟੇ ਨੂੰ ਜਿਹੜਾ ਕੁੱਟਿਆ ਹੈ, ਸੋਚੋ ਕਿ ਇਹ ਕਰਨਲ ਨਹੀਂ ਥੇ, ਆਮ ਜਨਤਾ ਦਾ ਕੋਈ ਬੰਦਾ ਸੀਗਾ ਆਪਣੇ ਬੇਟੇ ਦੇ ਨਾਲ,
ਜੀ। ਜੀ।
ਉਹਨੂੰ ਕੁੱਟਿਆ ਹੁੰਦਾ ਔਰ ਅੱਗੇ ਵੀ ਇਹਨਾਂ ਨੇ ਕੁੱਟੇ ਹੋਣੇ ਆ। ਲੱਗਦਾ ਹੈ ਕਿ ਜਿਹੜੀ ਪੰਜਾਬ ਪੁਲਿਸ ਹੈ ਇਹਨਾਂ ਦਾ ਨੱਕ ਕੱਟਿਆ ਗਿਆ ਹੈ, ਕਿਉਂਕਿ ਇਹੋ ਹੀ ਪੁਲਿਸ ਹੈਗੀ ਹੈ ਜਿਨ੍ਹਾਂ ਦੇ ਅਖਬਾਰਾਂ 'ਚ ਵੀਡੀਓ 'ਤੇ ਨਿਕਲਦਾ ਹੈਗਾ ਇਹਨਾਂ ਨੇ ਇੰਨਾ ਸਮਾਨ ਫੜਿਆ
ਜੀ।
ਡਰੱਗਸ ਵਗੈਰਾ ਦਾ, ਬੰਦੇ ਫੜੇ।
ਜੀ। ਜੀ।
ਔਰ ਆਹ ਹੁਣ ਵੇਖੋ ਕੀ ਹੋ ਰਿਹਾ।
ਜੀ। ਇਹ ਉਹੀ ਅਫਸਰ ਨੇ ਜਿਨ੍ਹਾਂ ਨੂੰ ਮੇਰੇ ਖਿਆਲ ਨਾਲ ਹਫ਼ਤਾ ਵੀ ਬੀਤਿਆ ਨਹੀਂ ਹੈਗਾ, ਉਹਨਾਂ ਨੂੰ ਮੇਰੇ ਖਿਆਲ ਨਾਲ ਸਨਮਾਨ ਵੀ ਮਿਲਿਆ ਹੈਗਾ, ਉਹਨਾਂ ਦੀ ਕਾਫੀ ਤਾਰੀਫ ਵੀ ਹੋਈ ਕਿਉਂਕਿ ਉਹਨਾਂ ਨੇ ਜਿਸ ਤਰੀਕੇ ਦੀ ਬਹਾਦੁਰੀ ਦਾ ਕੰਮ ਕੀਤਾ। ਪਰ ਹਫ਼ਤਾ ਵੀ ਨਹੀਂ ਬੀਤਿਆ ਐਂਡ ਹਫ਼ਤੇ ਬਾਅਦ ਜਿਸ ਤਰੀਕੇ ਦੀ ਵਾਰਦਾਤ ਹੁਣ ਹੋ ਗਈ ਐਂਡ ਜਿਸ ਤਰੀਕੇ ਦੇ ਨਾਲ ਪਟਿਆਲੇ ਦੇ ਵਿੱਚ ਇੰਸੀਡੈਂਟ ਹੋਇਆ, ਤੁਸੀਂ ਮੈਂ ਤੁਹਾਨੂੰ ਜ਼ਰੂਰ, ਕਿਉਂਕਿ ਤੁਸੀਂ ਜੇਕਰ ਇੰਟਰਵਿਊਜ਼ ਦੇ ਰਹੇ ਹੋ ਤਾਂ ਗੱਲ ਬਹੁਤ ਵੱਡੀ ਹੋਵੇਗੀ, ਤੁਹਾਡੇ ਹਿਸਾਬ ਦੇ ਨਾਲ ਇਹ ਗੱਲ ਕਿਸ ਲੈਵਲ ਦੇ ਉੱਪਰ ਇਸ ਵਕਤ ਸਟੈਂਡ ਕਰਦੀ ਹੈ ਜੋ ਪਟਿਆਲੇ ਦੇ ਵਿੱਚ ਹੋਇਆ?
ਦੇਖੋ, ਜਦੋਂ ਕਈ ਵਾਰ ਹਿੰਦੁਸਤਾਨ ਵਿੱਚ ਹੋਇਆ ਹੈ, ਇਹ ਵੀ ਮੌਕੇ ਹੋਏ ਨੇ ਕਿ ਫੌਜ ਜਿਹੜੀ ਹੈਗੀ ਹੈ ਨਾਰਾਜ਼ ਹੋ ਕੇ ਉਹ ਆਪਣੀ ਟੁਕੜੀਆਂ ਲੈ ਕੇ ਆ ਕੇ ਪੁਲਿਸ ਦਾ ਜਿਹੜਾ ਹੈਗਾ ਇੱਕ ਚੌਕੀ, ਉਹਦੇ 'ਚ ਪੁਲਿਸ ਵਾਲਿਆਂ ਨੂੰ ਕੁੱਟਿਆ ਹੈ।
ਅੱਛਾ, ਇਹ ਚੀਜ਼ ਹੋਈ ਹੈ?
ਹੋਈ ਹੈ, ਚੰਗੀ ਤਰ੍ਹਾਂ ਕੁੱਟਿਆ, ਪਰ ਇਹ ਗਲਤ ਹੈ, ਦੋਨੋਂ ਪਾਸਿਓਂ ਗਲਤ ਹੈ। ਨਾ ਪੁਲਿਸ ਨੂੰ ਕੁੱਟਣਾ ਚਾਹੀਦਾ, ਆਮ ਬੰਦੇ ਨੂੰ ਨਹੀਂ ਕੁੱਟਣਾ ਚਾਹੀਦਾ ਔਰ ਨਾ ਫੌਜ ਨੂੰ।
ਜੀ ਜੀ
ਹੁਣ ਇਸ ਮੌਕੇ ਤੇ ਤੁਸੀਂ ਵੇਖੋ, ਪਟਿਆਲਾ ਜਿਹੜਾ ਹੈਗਾ ਫੌਜੀਆਂ ਦਾ ਗੜ੍ਹ ਹੈ,
ਬਿਲਕੁਲ
ਉੱਥੇ ਕਈ ਰੈਜੀਮੈਂਟਾਂ ਨੇ।
ਜੀ।
ਜੇ ਉਹ ਉੱਠ ਜਾਂਦੇ ਔਰ ਇਹ ਜਿਹੜੇ ਹੈਗੇ ਨੇ, ਇਹਨਾਂ ਦੀ ਦਬੰਗੀ ਜਿਹੜੀ ਹੈਗੀ ਹੈ, ਦੋ ਮਿੰਟਾਂ 'ਚ ਠੀਕ ਕਰ ਦਿੰਦੇ।
ਜੀ
ਉਹਨਾਂ ਨੇ ਕੀਤਾ ਨਹੀਂ, ਕਿਉਂਕਿ ਇੱਥੇ ਡਿਸਪਲਿਨ ਹੈਗਾ। ਹੁਣ ਇਹਨਾਂ ਦਾ ਕੀ ਡਿਸਪਲਿਨ ਸੀਗਾ? ਤੁਸੀਂ ਕਿਸੇ ਵੀ ਬੰਦੇ ਨੂੰ ਜਿਹੜਾ ਢਾਬੇ 'ਤੇ ਬੈਠਾ ਰੋਟੀ ਖਾ ਰਿਹਾ, ਕਿਉਂਕਿ ਸ਼ਾਇਦ ਹੋ ਸਕਦਾ ਹੈ ਕਿ ਤੁਸੀਂ ਆਪਣੀ ਗੱਡੀ ਉੱਥੇ ਲਾਉਣੀ ਸੀਗੀ, ਛੋਟੀ ਜਿਹੀ ਗੱਲ ਤੋਂ ਤੁਸੀਂ ਇਹਨਾਂ ਨੂੰ ਕੁੱਟਣ ਲੱਗ ਪਏ।
ਜੀ।
ਇਹ ਕੋਈ ਤਰੀਕਾ ਨਹੀਂ ਹੈਗਾ, ਇਹ ਬਿਲਕੁਲ ਗਲਤ ਗੱਲ ਹੈ।
ਤੁਹਾਨੂੰ ਲੱਗਦਾ ਇਹ ਛੋਟੀ ਜਿਹੀ ਗੱਲ ਪਿੱਛੇ ਇੰਨੀ ਵੱਡੀ ਲੜਾਈ ਹੋਈ ਹੋਵੇਗੀ?
ਬਿਲਕੁਲ, ਕਿਉਂਕਿ ਛੋਟੀ ਗੱਲ ਤੋਂ ਹੀ ਚੱਲਦੀ ਹੈ। ਜਾਂ ਇਹਨਾਂ ਨੇ ਸ਼ਰਾਬ ਪੀਤੀ ਹੋਣੀ
ਹੂੰ
ਡੋਲੀ ਵਿਖਾਉਣ ਲਈ। ਔਰ ਇਹਨਾਂ ਨੂੰ ਵੇਖੋ, ਮੈਂ ਪਹਿਲਾਂ ਵੀ ਕਿਹਾ, ਯੰਗ ਨੇ, ਛੇ ਛੇ ਫੁੱਟ ਲੰਬੇ, ਲਾਲੀ ਚੜ੍ਹੀ ਹੋਈ ਇਹਨਾਂ ਦੇ ਗੱਲ੍ਹਾਂ ਤੇ, ਔਰ ਫਿਰ ਵੀ ਇਹੋ ਜਿਹੇ ਕੰਮ ਕਰਦੇ ਨੇ।
ਜੀ ਹੂੰ
ਇਹ ਕੋਈ ਦਬੰਗ ਬਣ ਗਏ? ਤੁਸੀਂ ਕਹਿੰਦੇ ਹੋ ਕਿ ਇਹਨਾਂ ਨੇ ਬੜਾ ਸੋਹਣਾ ਕੰਮ ਕੀਤਾ ਸੀ, ਇਹ ਸਿਰ ਚੜ੍ਹ ਗਏ, ਕਿਸ ਕਿਸੇ ਨੂੰ ਵੀ ਫੜ ਲਓ।
ਹੂੰ
ਹੁਣ ਤੁਸੀਂ ਵੇਖੋ, ਜੇ ਇਹੋ ਜਿਹੇ ਕੰਮ ਹੁੰਦੇ ਨੇ, ਪੰਜਾਬ ਪੁਲਿਸ ਦੇ ਜਿਹੜੇ ਚੰਗੇ ਕਰਮ ਕੰਮ ਨੇ ਉਹਦੇ ਤਾਂ ਪਾਣੀ ਫਿਰ ਗਿਆ ਨਾ।
ਜੀ।
ਹੁਣ ਆਮ ਆਦਮੀ ਜਿਹੜਾ ਹੈਗਾ ਉਹ ਡਰਦਾ ਹੈ ਕਿ ਮੈਂ ਪੁਲਿਸ ਕੋਲ ਜਾਵਾਂ। ਉਹ ਡਰਦਾ ਹੈ, ਸੱਚੀ ਗੱਲ ਹੈ ਕਿ ਮੈਂ ਜਾਵਾਂਗਾ, ਕੋਈ ਗੱਲ ਦੱਸੀ ਹੋਏਗੀ, ਪੁੱਠਾ ਪੈ ਜਾਊ।
ਬਿਲਕੁਲ
ਹੁਣ ਇਸ ਤੋਂ ਪੱਕਾ ਉਹਨਾਂ ਨੂੰ ਪਤਾ ਲੱਗੇਗਾ ਕਿ ਇਹ ਤਾਂ ਫੌਜੀਆਂ ਨੂੰ ਵੀ ਮਾਰਦੇ ਨੇ।
ਹੂੰ
ਔਰ ਇਹ ਨਾ ਸਮਝਿਓ ਕਿ ਸਾਡੇ ਜਿਹੜੇ ਸਾਬਕਾ ਫੌਜੀ ਨੇ, ਇਹ ਜਿਹੜੇ ਕਰਨਲ ਸਾਹਿਬ ਨੇ, ਇਹਨਾਂ ਦੇ ਪਿਤਾ ਜੀ, ਇਹਨਾਂ ਨੂੰ ਵੀ ਬੜਾ ਕੰਮ ਕੀਤਾ ਹੈ।
ਜੀ
ਹੁਣ ਜਦੋਂ ਮੈਂ ਸੀਗਾ ਗਾਰਡੀਅਨਸ ਆਫ ਗਵਰਨੈਂਸ ਜਾਂ ਖੁਸ਼ਹਾਲੀ ਦੇ ਰਾਖੇ, ਜਦੋਂ ਕੋਵਿਡ ਸਖਤ ਚੱਲ ਰਿਹਾ ਸੀਗਾ, ਇਹ ਜਿਹੜੇ ਸੀਗੇ ਤਕਰੀਬਨ ਚਾਰ ਹਜ਼ਾਰ ਸਾਡੇ ਐਕਸ ਸਰਵਿਸਮੈਨ, ਇਹ ਘੁੰਮਦੇ ਰਹੇ ਨੇ।
ਜੀ ਜੀ ਜੀ
ਇਹ ਜਿੰਨੀ ਵੀ ਮੈਡੀਕਲ ਫੈਸਿਲਿਟੀ ਸੀ ਉਹਨਾਂ ਨੂੰ ਚੈੱਕ ਕੀਤਾ, ਉਹਨਾਂ ਦੇ ਬਾਥਰੂਮਸ ਵਿੱਚ ਗਏ, ਲੰਗਰਾਂ 'ਚ ਗਏ ਨੇ।
ਜੀ
ਦੋ ਹਜ਼ਾਰ ਜਿਹੜੇ ਹੈਗੇ ਨੇ ਆਪਣੇ ਜਦੋਂ ਵਾਢੀਆਂ ਹੁੰਦੀਆਂ ਸੀਗੇ, ਦੋ ਹਜ਼ਾਰ ਜਿਹੜੇ ਸੀਗੇ ਸਾਡੇ
ਜੀ
ਜਿੱਥੇ ਮੰਡੀ ਲੱਗਦੀ, ਜੋ ਦੋ ਦੋ ਹਜ਼ਾਰ ਮੰਡੀਆਂ ਸਾਡੇ ਥੱਲੇ ਸੀਗੀਆਂ, ਹਰ ਫਸਲ ਤੱਕ, ਹਰ ਵਾਢੀ ਤੱਕ ਖੁੱਲ੍ਹੇ ਆਮ ਚੱਲਦੇ ਰਹੇ ਸੀ, ਜਦੋਂ ਬਾਕੀ ਸਾਰੇ ਵੜ ਗਏ ਸੀ ਆਪਣੀ ਖੁੱਡਾਂ 'ਚ।
ਮੰਡੀ ਜੀ ਓਕੇ ਜੀ ਜੀ
ਇਹਨਾਂ ਦੇ ਹਿਫਾਜ਼ਤ ਕੀਤਾ ਸੀ ਆਪਾਂ।
ਤੇ ਅੱਜ ਜੇ
ਇਹ ਜਿਹੜੇ ਪੁਲਿਸ ਵਾਲੇ ਹੈਗੇ ਨੇ, ਇਹਨਾਂ ਦੀ ਜਿਹੜੀ ਫੈਮਲੀਆਂ ਹੈਗੀਆਂ ਨੇ, ਇਹਨਾਂ ਦੀ ਹਿਫਾਜ਼ਤ ਆਪਾਂ ਕੀਤੀ ਸੀਗੀ।
ਜੀ ਅੱਛਾ, ਜਦੋਂ ਜਦੋਂ ਫਿਰ ਅਜਿਹੇ ਇੰਸੀਡੈਂਟ ਜਦੋਂ ਸਾਹਮਣੇ ਆਉਂਦੇ ਨੇ, ਕਿਉਂਕਿ ਤੁਸੀਂ ਵੀ ਦੇਖਿਆ ਹੋਵੇਗਾ ਜਦੋਂ ਇੰਸੀਡੈਂਟ, ਉਦੋਂ ਤੁਹਾਡੇ ਮਨ ਦੇ ਵਿੱਚ ਖਿਆਲ ਕੀ ਆਇਆ? ਫਸਟ ਪਹਿਲਾ ਸਵਾਲ ਤੁਹਾਡੇ ਮਨ ਦੇ ਵਿੱਚ ਕੀ ਆਇਆ?
ਦੇਖੋ, ਮੈਨੂੰ ਬਹੁਤ ਬੁਰਾ ਲੱਗਿਆ, ਕਿਉਂਕਿ ਜਦੋਂ ਵੀ ਪੁਲਿਸ ਚੰਗਾ ਕੰਮ ਕਰਦੀ ਹੈ, ਸਾਡੇ ਜਿਹੜੇ ਡੀ ਜੀ ਪੀ ਸਾਹਿਬ ਹੈਗੇ ਨੇ, ਬੜੇ ਪੜ੍ਹੇ ਲਿਖੇ ਨੇ, ਬੜੇ ਚੰਗੇ ਡੀ ਜੀ ਪੀ ਨੇ, ਉਹਨਾਂ ਨੂੰ ਮੈਂ ਇੱਕਦਮ WhatsApp ਕਰ ਦੇਣਾ, ਉਹਨੂੰ ਮੁਬਾਰਕਬਾਦ ਦੇਣਾ ਕਿ ਬੜਾ ਸੋਹਣਾ ਕੰਮ ਤੁਸੀਂ ਕੀਤਾ ਹੈ। ਹੁਣ ਕੁਛ ਹੀ ਵੇਲ ਹੋਇਆ, ਸਾਡਾ ਮਿਲਟਰੀ ਲਿਟਰੇਚਰ ਫੈਸਟੀਵਲ ਹੋਇਆ ਸੀਗਾ ਪਟਿਆਲੇ, ਔਰ ਉੱਥੇ ਡੀ ਸੀ ਸਾਹਿਬਾਨ ਜਿਹੜੀ ਸੀਗੀ ਤੇ ਆਪਣੇ ਐਸ ਐਸ ਪੀ ਸੀਗੇ ਡਾਕਟਰ ਨਾਨਕ ਸਿੰਘ, ਇਹਨਾਂ ਨੂੰ ਸ਼ੁਰੂ ਤੋਂ ਪਹਿਲਾਂ ਤੋਂ ਜਾਣਦਾ।
ਜੀ ਹੂੰ ਹੂੰ
ਇਹਨਾਂ ਦੋਵਾਂ ਨੂੰ ਮੈਂ ਲੰਬੀ ਚਿੱਠੀ ਲਿਖੀ ਸੀਗੀ ਕਿ ਤੁਹਾਡੀ ਮਦਦ ਜਿਸ ਤਰੀਕੇ ਦੇ ਨਾਲ ਤੁਸੀਂ ਕੰਟਰੋਲ ਕੀਤਾ ਹੈ ਸਾਰਿਆਂ ਨੂੰ, ਬੜਾ ਸੋਹਣਾ ਸੀਗਾ।
ਜੀ ਜੀ
ਜੋ ਜਿੱਥੇ ਚੰਗਾ ਕੰਮ ਹੁੰਦਾ ਹੈ, ਆਪਾਂ ਇੱਕਦਮ ਉਹਨਾਂ ਨੂੰ ਲਿਖਦੇ ਹਾਂ ਜਾਂ ਫੋਨ ਕਰਦੇ ਹਾਂ ਕਿ ਸ਼ਾਬਾਸ਼, ਬੜਾ ਸੋਹਣਾ ਕੰਮ ਕੀਤਾ। ਪਰ ਇਹ ਜਿਹੜਾ ਹੋਇਆ ਹੈ, ਇਹ ਤਾਂ ਸਭ ਤੋਂ ਬੁਰੀ ਗੱਲ ਹੈ।
ਐਸਐਸਪੀ ਸਾਹਿਬ ਦੇ ਉੱਪਰ ਵੀ ਬੜੇ ਸਵਾਲ ਉੱਠ ਰਹੇ ਨੇ, ਕਹਿ ਰਹੇ ਨੇ ਕਿ ਵੀ ਤੁਸੀਂ ਆਪਣੇ ਜਵਾਨਾਂ ਨੂੰ, ਪ- ਪੰਜਾਬ ਪੁਲਿਸ ਦੇ ਜਿਹੜੇ ਉਹ ਹੈਗੇ ਨੇ ਜਵਾਨ ਨੇ, ਉਹਨਾਂ ਨੂੰ ਬਚਾ ਰਹੇ ਹੋ ਤੁਸੀਂ। ਇਹ ਸਵਾਲ ਵੀ ਉੱਠ ਰਹੇ ਨੇ ਐਸਐਸਪੀ ਸਾਹਿਬ ਉੱਤੇ।
ਨਹੀਂ, ਉਸ ਦਾ ਇਸ ਤਰ੍ਹਾਂ ਹੈਗਾ, ਉੜਦੀ ਉੜਦੀ ਖਬਰ ਤੇ ਮੈਂ ਬਿਲਕੁਲ ਕਮੈਂਟ ਨਹੀਂ ਕਰਾਂਗਾ, ਠੀਕ ਹੈ। ਮੈਂ ਸਿਰਫ ਵੇਖ ਰਿਹਾ ਕਿ ਸਾਡਾ ਜਿਹੜਾ ਰਿਸ਼ਤਾ ਹੈਗਾ ਪੁਲਿਸ ਦੇ ਨਾਲ ਕਿਸ ਤਰੀਕੇ ਨਾਲ ਟੁੱਟ ਸਕਦਾ ਹੈ ਔਰ ਟੁੱਟਣਾ ਨਹੀਂ ਚਾਹੀਦਾ।
ਜੀ ਤੁਹਾਨੂੰ ਲੱਗਦਾ ਇਹ ਇਨਸੀਡੈਂਟ ਤੋਂ ਬਾਅਦ ਸ਼ਾਇਦ ਦਰਾਰ ਪੈ ਸਕਦੀ ਹੈ?
ਹੋ ਸਕਦਾ, ਹੋ ਸਕਦਾ। ਔਰ ਮੈਂ ਤਾਂ ਸਮਝਣਾ ਪਹਿਲੀ ਪਹਿਲਾ ਕਦਮ ਜਿਹੜਾ ਨੇ ਲਿਆ ਹੈ ਕਿ ਮੈਜਿਸਟਰੀਅਲ ਇਨਕੁਆਇਰੀ ਕਰ ਦਿਓ।
ਜੀ
ਮੈਂ ਚਾਹਨਾ ਕਿ ਜਦੋਂ ਇਹ ਇਨਕੁਆਇਰੀ ਹੋਈ, ਜਿਵੇਂ ਹੀ ਪਤਾ ਕੁਛ ਲੱਗਿਆ, ਇਸ ਤੋਂ ਬਾਅਦ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ। ਔਰ ਮੈਂ ਤਾਂ ਦਰਖਾਸਤ ਕਰਾਂਗਾ ਆਪਣੇ ਡਿਫੈਂਸ ਮਿਨਿਸਟਰ ਸਾਹਿਬ ਨੂੰ, ਉਹਨਾਂ ਕੋਲ ਉਹਨਾਂ ਨੂੰ ਸਭ ਕੁਝ ਪਤਾ ਹੈਗਾ, ਕਿ ਉਹ ਵੀ ਇਹਦੇ 'ਚ ਹਿੱਸਾ ਲੈਣ।
ਜੀ
ਔਰ ਇੱਕ ਜਿਹੜੇ ਸੀਗੇ ਕਰਨਲ ਕਰਨਲ ਸਾਹਿਬ ਜਿਹਨੂੰ ਕੁੱਟਿਆ ਹੈ, ਉਹ ਵੀ ਹੈੱਡਕੁਆਟਰ ਵਿੱਚ ਸੀਗੇ, ਤੇ ਹੋਮ ਮਿਨਿਸਟਰ ਸਾਹਿਬ ਨੂੰ ਵੀ ਇਸ ਇਸ ਵੱਲ ਵੇਖਣਾ ਚਾਹੀਦਾ ਹੈ ਕਿ ਇਹ ਕਿਉਂ ਹੋਇਆ।
ਜੀ ਜੀ
ਔਰ ਪੁਲਿਸ ਤੇ ਆਪਣੀ ਫੌਜ ਦੇ ਵਿੱਚ ਇਹੋ ਜਿਹੇ ਧਿੜ ਨਹੀਂ ਆਉਣੇ ਚਾਹੀਦੇ।
ਅੱਛਾ, ਤੁਸੀਂ ਇਹ ਗੱਲ ਕਹਿ ਰਹੇ ਹੈਗੇ ਹੋ ਕਿ ਇਸ ਚੀਜ਼ ਦੇ ਵਿੱਚ ਇਹਨਾਂ ਲੋਕਾਂ ਨੂੰ ਵੀ ਆਉਣਾ ਚਾਹੀਦਾ ਹੈ, ਮਤਲਬ ਗੱਲ ਬਹੁਤ ਹੀ ਵੱਡੀ ਜਾ ਸਕਦੀ ਹੈਗੀ ਹੈ। ਐਂਡ ਜਿਸ ਤਰੀਕੇ ਦੇ ਨਾਲ ਹੁਣ ਉਹਨਾਂ ਪੁਲਿਸ ਵਾਲੇ ਨੂੰ ਬਚਾਇਆ ਜਾ ਰਿਹਾ ਹੈ, ਤੁਹਾਨੂੰ ਲੱਗਦਾ ਉਹਨਾਂ ਨੂੰ ਬਚਾਇਆ ਜਾਣਾ ਚਾਹੀਦਾ ਸੀਗਾ? ਐਂਡ ਜਿਸ ਤਰੀਕੇ ਦੇ ਨਾਲ ਪਟਿਆਲੇ ਦੇ ਵਿੱਚ ਇਹ ਚੀਜ਼ਾਂ ਹੋਈਆਂ, ਉਹਨਾਂ ਨੂੰ ਵੀ ਪਤਾ ਸੀਗਾ ਕਿ ਜਿਸ ਨੂੰ ਅਸੀਂ ਕੁੱਟ ਰਹੇ ਹਾਂ ਜਾਂ ਫਿਰ ਜਿਸ ਦੇ ਨਾਲ ਅਸੀਂ ਬਦਸਲੂਕੀ ਕਰ ਰਹੇ ਹਾਂ ਉਹ ਕੌਣ ਹੈ, ਪਰ ਉਸ ਦੇ ਬਾਵਜੂਦ ਵੀ ਇਸ ਤਰੀਕੇ ਦੇ ਨਾਲ ਹਰਕਤ ਹੋਈ। ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਇੱਕ ਔਰਾ ਹੀ ਹੁਣ ਬਣ ਗਿਆ ਵਾ ਪੰਜਾਬ ਦੇ ਵਿੱਚ ਉਹ?
ਨਹੀਂ, ਦੇਖੋ, ਇਹ ਬਚਾਉਣ ਦੀ ਜਿਹੜੀ ਗੱਲ ਹੈਗੀ ਹੈ, ਇਹ ਗਲਤ ਹੋਏਗਾ ਜੇ ਮੈਂ ਕਹਾਂ ਕਿ ਇਹਨਾਂ ਨੂੰ ਬਚਾ ਰਹੇ ਨੇ, ਕਿਉਂਕਿ ਮੈਨੂੰ ਨਹੀਂ ਪਤਾ ਕਿ ਇਹਨਾਂ ਦੀ ਸੋਚ ਕੀ ਹੈਗੀ ਹੈ। ਪਹਿਲਾ ਕਦਮ ਲੈ ਲਿਆ ਇਹਨਾਂ ਨੇ ਮੈਜਿਸਟਰੀਅਲ ਇਨਕੁਆਇਰੀ, ਪਰ ਇਸ ਤੋਂ ਬਾਅਦ ਜਿਵੇਂ ਉਹਨਾਂ ਨੂੰ ਪਤਾ ਲੱਗਾ ਕਿ ਹਾਂ ਕੁਝ ਹੋਇਆ, ਇੱਕਦਮ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ। ਔਰ ਜਿਸ ਤਰ੍ਹਾਂ ਮੈਂ ਕਿਹਾ, ਆਪਣੇ ਸਾਡੇ ਜਿਹੜੇ ਡਿਫੈਂਸ ਮਿਨਿਸਟਰ ਹੈ, ਹੋਮ ਮਿਨਿਸਟਰ ਨੇ, ਉਹਨਾਂ ਦੇ ਉਹਨਾਂ ਦਾ ਇੰਟਰਸਟ ਹੋਣਾ ਚਾਹੀਦਾ ਹੈ ਇਹਦੇ ਵਿੱਚ, ਕਿਉਂਕਿ ਕਦੇ ਵੀ ਬਾਰਡਰ ਸਟੇਟ ਹੈਗਾ ਹੈ,
ਜੀ।
ਉਹ ਬਾਰਡਰ ਸਟੇਟ ਹੈਗਾ। ਜਦੋਂ ਲੜਾਈਆਂ ਹੋਈਆਂ ਸਨ, ਪੁਲਿਸ ਜਿਹੜੀ ਸੀਗੀ ਸਾਡੇ ਨਾਲ ਸੀਗੀ,
ਹੂੰ
ਠੀਕ ਹੈ। ਔਰ ਆਪਾਂ ਸਮਝਦੇ ਹਾਂ ਕਿ ਸਿਵਲ ਦੇ ਟਾਈਮ ਤੇ ਇਹਨਾਂ ਕੋਲ ਪਾਵਰ ਹੈਗੇ ਨੇ, ਔਰ ਸਿਵਲ ਦੇ ਟਾਈਮ ਤੇ ਆਪਾਂ ਬਿਲਕੁਲ ਦਖਲਅੰਦਾਜ਼ ਨਹੀਂ ਕਰਦੇ ਇਹਨਾਂ ਦੇ ਕੰਮ ਵਿੱਚ, ਕਿਉਂਕਿ ਫੌਜ ਜਿਹੜੀ ਹੈਗੀ ਖੜੀ ਰਹਿੰਦੀ ਹੈ ਤਿਆਰ ਬਰ ਤਿਆਰ
ਜੀ। ਹੂੰ
ਕਿ ਸਾਨੂੰ ਹੁਕਮ ਮਿਲੇ।
ਜੀ।
ਇਹ ਜਿਹੜਾ ਸਾਲ ਹੈਗਾ ਜਿਹੜਾ ਚੜ੍ਹਿਆ, ਇਹ ਹੈਗਾ ਸੱਠਵੀਂ ਸ਼ਤਾਬਦੀ ਉੱਨੀ ਸੌ ਪੈਂਹਠ ਦੀ ਲੜਾਈ ਦੀ, ਜਿੱਥੇ ਮੇਰੇ ਪਿਤਾ ਜੀ ਨੇ ਮਹਾਵੀਰ ਚੱਕਰ ਜਿੱਤਿਆ ਸੀਗਾ।
ਅੱਛਾ
ਇਹ ਪੈਂਹਠ ਦੀ ਜਿਹੜੀ ਲੜਾਈ ਸੀਗੀ ਪੰਜਾਬ ਵਿੱਚ ਹੀ ਹੋਈ ਸੀਗੀ,
ਜੀ। ਜੀ।
ਤੇ ਪੰਜਾਬ ਵਿੱਚ ਜਿਹੜੇ ਡੀ ਸੀ ਸਾਹਿਬ ਸੀਗੇ ਵੱਖ-ਵੱਖ ਜ਼ਿਲ੍ਹਿਆਂ ਦੇ, ਜਿਹੜੇ ਐਸ ਐਸ ਪੀ ਸੀਗੇ ਵੱਖ-ਵੱਖ ਜ਼ਿਲ੍ਹਿਆਂ ਦੇ, ਉਹਨਾਂ ਨੇ ਪੂਰਾ ਦਿਲ ਲਗਾ ਕੇ ਕੰਮ ਕੀਤਾ ਸੀਗਾ ਫੌਜ ਦੇ ਨਾਲ।
ਅੱਛਾ, ਅਸੀਂ ਚਲਦੇ ਚਲਦੇ ਗੱਲਬਾਤ ਕਰਦੇ ਹੈਗੇ ਹਾਂ ਪ੍ਰੋਪਰ। ਤੁਸੀਂ ਇੱਕ ਵਾਰੀ ਮੈਨੂੰ ਥੋੜ੍ਹਾ ਜਿਹਾ ਦੱਸ ਵੀ ਦਿਓ, ਕਿਉਂਕਿ ਮੈਂ ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਤੁਹਾਡਾ ਇਹ ਬਾਰੇ ਦੱਸਿਆ ਐਂਡ ਜਿਸ ਤਰੀਕੇ ਦੇ ਨਾਲ ਇਸ ਪਰਿਵਾਰ ਦੀ ਹਿਸਟਰੀ ਦੱਸੀ ਹੈਗੀ ਹੈ, ਮੈਨੂੰ ਲੱਗਦਾ ਕਿ ਲੋਕ ਸੋਚ ਰਹੇ ਹੋਣਗੇ, ਇਹ ਸਵਾਲ ਵੀ ਸੋਚ ਰਹੇ ਹੋਣਗੇ ਲੋਕ ਕਿ ਬਈ ਹੁਣ ਉਸ ਵਿਅਕਤੀ ਨੂੰ ਵੀ ਬੋਲਣਾ ਪੈ ਰਿਹਾ ਹੈ ਜਾਂ ਫਿਰ ਇਸ ਲੈਵਲ ਦਾ ਉਹ ਮੁੱਦਾ ਬਣ ਗਿਆ ਹੈ ਕਿ ਸੋਚਣਾ ਚਾਹੀਦਾ ਇਸ ਮੁੱਦੇ ਦੇ ਉੱਪਰ, ਇਸ ਚੀਜ਼ ਨੂੰ ਸੋਚਣਾ ਚਾਹੀਦਾ ਹੈਗਾ।
ਦੇਖੋ, ਮੇਰੀ ਗੱਲ ਸੁਣੋ, ਲੈਵਲ ਦੀ ਗੱਲ ਮੈਂ ਗੱਲ ਕਰ ਰਿਹਾ ਆਮ ਜਨਤੇ ਦੀ ਗੱਲ। ਇਹ ਕੀ ਤਰੀਕਾ ਹੈ ਕਿ ਕੋਈ ਵੀ ਪੁਲਿਸ ਵਾਲੇ ਹੋਣ, ਦੋ ਬੰਦੇ ਜਿਹੜੇ ਰੋਟੀ ਖਾ ਰਹੇ ਨੇ ਉਹਨਾਂ ਨੂੰ ਚੁੱਕ ਕੇ ਕੁੱਟਣ, ਔਰ ਉਹ ਵੀ ਬਾਰਾਂ ਲੋਕੀ।
ਇਹ ਕੋਈ ਤਰੀਕਾ? ਡਾਂਗਾਂ ਫੇਰ ਰਹੇ ਨੇ, ਸੋਟੇ ਫੇਰ ਰਹੇ ਨੇ। ਇਹ ਕਦੇ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਡੀ ਜਿਹੜੀ ਹਿੰਦੁਸਤਾਨ ਹੈਗੇ, ਸਾਡਾ ਜਿਹੜਾ ਹਿੰਦੁਸਤਾਨ ਹੈਗਾ, ਇਹਦੇ 'ਚ ਹੁਣ ਲਾਅ ਐਂਡ ਆਰਡਰ ਆ ਗਿਆ ਹੈ। ਆਪਾਂ ਆਜ਼ਾਦ ਹੈਗੇ ਹਾਂ, ਇੰਡੀਪੈਂਡੈਂਸ ਜਿੱਤੀ ਹੈ ਆਪਾਂ। ਜੇ ਆਪਾਂ ਲਾਅ ਐਂਡ ਆਰਡਰ ਭੁੱਲ ਜਾਵਾਂਗੇ, ਫਿਰ ਕੀ ਹੋਏਗਾ? ਇੱਥੇ ਗਦਰ ਹੀ ਚੱਲਣਾ, ਜਿਸ ਬੰਦੇ ਨੂੰ ਫੜਿਆ ਉਹਨੂੰ ਕੁੱਟ ਲਿਆ।
ਤੁਹਾਨੂੰ ਲੱਗਦਾ ਮਾਹੌਲ ਖਰਾਬ ਹੋ ਸਕਦਾ ਸੀਗਾ ਜੇਕਰ ਫ- ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਕੁੱਟਿਆ ਐਂਡ ਜੇਕਰ ਉਸਦਾ ਐਕਸ਼ਨ ਦਾ ਰਿਐਕਸ਼ਨ ਮਿਲਦਾ?
ਕਿਉਂ ਨਹੀਂ ਖਰਾਬ ਹੋ ਸਕਦਾ? ਬਾਕੀ ਜਿਹੜੇ ਹੈਗੇ ਨੇ, ਸਿਰਫ ਫੌਜ ਨਹੀਂ, ਬਾਕੀ ਵੀ ਵੇਖ ਰਹੇ ਨੇ ਕਿ ਆਹ ਵੇਖੋ ਫੌਜੀ ਨੂੰ ਕੁੱਟਤਾ। ਇਹ ਸ਼ਰਮ ਆਉਣੀ ਚਾਹੀਦੀ ਹੈ, ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਨੂੰ ਕਿ ਇਹੋ ਜਿਹਾ ਕੰਮ ਕੀਤਾ ਇਹਨਾਂ ਨੇ।
ਲੋਕਾਂ ਦੇ ਮਨਾਂ ਦੇ ਵਿੱਚ ਕੀ ਚੀਜ਼ ਆਉਂਦੀ ਹੋਣੀ ਹੈ?
ਆਪ ਫੌਜ ਦਾ ਨਹੀਂ, ਆਪਣਾ ਮੂੰਹ ਕਾਲਾ ਕੀਤਾ ਕਿ ਇਹੋ ਜਿਹੇ ਕੰਮ ਕਰਨੇ ਆ।
ਤੁਹਾਨੂੰ ਲੱਗਦਾ ਹੈ ਜਿਸ ਤਰੀਕੇ ਨਾਲ ਜਦੋਂ ਪੁਲਿਸ ਵਾਲੇ ਨੇ ਫੌਜ ਦੇ ਇੱਕ ਉਸ ਬੰਦੇ ਨੂੰ ਕੁੱਟਿਆ ਜਿਸ ਦਾ ਲੈ ਇੱਕ ਕੱਦ ਹੈਗਾ ਹੈ, ਤੇ ਜਦੋਂ ਲੋਕ ਦੇਖ ਰਹੇ ਸੀਗੇ ਉਸ ਚੀਜ਼ ਨੂੰ, ਲੋਕਾਂ ਦੇ ਵਿੱਚ ਕੀ ਮੈਸੇਜ ਗਿਆ ਹੋਵੇਗਾ? ਤੁਹਾਡੇ ਹਿਸਾਬ ਦੇ ਨਾਲ ਉਹ ਮੈਸੇਜ ਕੀ ਹੋਵੇਗਾ ਲੋਕਾਂ ਦੇ ਅੰਦਰ?
ਦੇਖੋ, ਕਈ ਵਾਰੀ ਫੌਜ ਨੂੰ ਮੌਕਾ ਮਿਲਦਾ ਹੈ, ਹਦਾਇਤ ਮਿਲਦੀ ਹੈ ਕਿ ਸਪੋਰਟ ਇਨ ਸਿਵਲ, ਠੀਕ ਹੈ, ਤੇ ਸਾਨੂੰ ਆਉਣਾ ਪੈਂਦਾ ਹੈ।
ਜੀ ਜੀ
ਸਾਡੇ ਵੱਲ ਜਿਹੜੀ ਜਨਤਾ ਹੈਗੀ ਹੈ, ਉਹ ਕੀ ਸੋਚਦੀ ਹੈ? ਉਹ ਇਹ ਸੋਚਦੀ ਹੈ ਕਿ ਇਹਨਾਂ 'ਚ ਅਨੁਸ਼ਾਸਨ ਹੈਗਾ, ਡਿਸਪਲਿਨਡ ਨੇ।
ਜੀ।
ਦੂਜਾ, ਹਰ ਇੱਕ ਦੇ ਖਿਆਲ ਵਿੱਚ ਹੁੰਦਾ, ਸ਼ੁਕਰ ਕਰੋ ਫੌਜ ਆ ਗਈ, ਕਿਉਂਕਿ ਉਹ ਕਹਿੰਦੇ ਨੇ ਇਹਨਾਂ ਨੇ ਭਲਾ ਹੀ ਕਰਨਾ ਹੈ, ਜਸਟਿਸ ਦੇਣੀ ਹੈ, ਨਾ ਕਿਸੇ ਨੂੰ ਫੇਵਰ ਕਰਨਾ, ਨਾ ਕਿਸੇ ਨੂੰ ਉਂਝ ਹੀ ਕੁੱਟਣਾ ਹੈ।
ਜੀ।
ਹੁਣ ਤੁਸੀਂ ਵੇਖੋ, ਜਦੋਂ ਵੀ ਕੋਈ ਵੀ ਇੱਕ ਅਖਬਾਰ ਜਾਂ ਜੋ ਹੈ ਮੈਗਜ਼ੀਨ, ਉਹ ਇੱਕ ਕਿਸਮ ਦਾ ਗੈਲਪ ਪੋਲ ਕੱਢਦੀ ਹੈ ਕਿ ਕਿਹੜਾ ਆਰਗੇਨਾਈਜੇਸ਼ਨ ਹੈਗਾ ਹਿੰਦੁਸਤਾਨ ਦੇ ਵਿੱਚ ਜਿਸ ਤੇ ਸਾਰਿਆਂ ਦਾ ਪੂਰਾ ਇਤਬਾਰ ਹੈਗਾ।
ਜੀ
ਨੰਬਰ ਵਨ ਤੇ ਹਮੇਸ਼ਾ Armed Forces of the Union ਆਉਂਦੀ ਹੈ। ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ ਹੈ।
ਜੀ।
ਉਹਨਾਂ ਨੂੰ ਹੀ ਕੁੱਟਣਾ। ਜਦੋਂ ਕਰਨਲ ਸਾਹਿਬ ਨੇ ਆਖਿਆ ਮੈਂ ਕਰਨਲ ਫਲਾਣਾ ਹੈ, ਹਿੰਮਤ ਕੀ ਸੀਗੀ ਕਿ ਉਹਦੀ ਸੁਣਨੀ ਨਹੀਂ? ਰੂਲ ਹੈਗੇ ਨੇ, ਜੇ ਕੋਈ ਇਹੋ ਜਿਹੀ ਗੱਲ ਹੁੰਦੀ ਉਹ ਫੋਨ ਕਰਦੇ, ਲਾਗੇ ਹੀ ਪੰਜ ਸੌ ਗਜ਼ ਤੇ ਫੌਜ ਸੀਗੀ, ਉਹਨਾਂ ਨੂੰ ਦੱਸਦੇ ਕਿ ਬਈ ਇੱਦਾਂ ਦੀ ਗੱਲ ਹੋ ਗਈ ਹੈ, ਕੌਣ ਨੇ ਕੁੱਟਣਾ।
ਜੀ।
ਪਹਿਲੀ ਗੱਲ ਦਬੰਗ, ਇਹ ਕਿਸ ਨੂੰ ਕੁੱਟ ਰਹੇ ਨੇ? ਇਹ ਪੂਰੇ ਹਿੰਦੁਸਤਾਨ ਨੂੰ ਕੁੱਟ ਰਹੇ ਨੇ, ਹਰ ਬੱਚੇ ਨੂੰ ਇਹ ਕੁੱਟ ਰਹੇ ਨੇ। ਡਰਦੇ ਨੇ ਲੋਕੀ ਇਹਨਾਂ ਕੋਲ ਜਾਣ ਤੋਂ ਕਿ ਇਹ ਪਤਾ ਨਹੀਂ ਕੀ ਕਰ ਦੇਣਗੇ ਮੈਨੂੰ। ਸਾਰੇ ਸੁਣ ਰਹੇ ਨੇ, ਸਾਰੇ ਵੇਖ ਰਹੇ ਨੇ।
ਤੁਹਾਨੂੰ ਲੱਗਦਾ ਹੈ ਕਿ ਫੋਨ ਫੌਜ ਪੂਰੀ ਤਰੀਕੇ ਦੇ ਨਾਲ ਸਟੈਂਡ ਲਵੇਗੀ ਆਪਣੇ ਉਸ ਸਿਪਾਹੀ ਸਿਪਾਹੀ ਦੇ ਨਾਲ ਜਿਸਨੇ ਆਪਣੀ ਪੂਰੀ ਜ਼ਿੰਦਗੀ ਜਿਹੜੀ ਹੈਗੀ ਆ ਉਹ ਦੇਸ਼ ਸੇਵਾ ਦੇ ਵਿੱਚ ਦਿੱਤੀ ਹੈਗੀ? ਜਿਸ ਤਰੀਕੇ ਦੇ ਨਾਲ ਤੁਸੀਂ ਸਟੈਂਡ ਲੈ ਰਹੇ ਹੋ, ਸਾਡੀ ਭਾਰਤੀ ਫੌਜ ਵੀ ਸਟੈਂਡ ਲਵੇਗੀ ਹੁਣ ਪੂ- ਪੂਰੇ ਤਰੀਕੇ ਦੇ ਨਾਲ?
ਦੇਖੋ, ਸਟੈਂਡ ਜਿਹੜਾ ਹੈਗਾ, ਹੁਣ ਤੁਸੀਂ ਵੇਖੋ ਪਟਿਆਲੇ ਦੀ ਜਿਹੜੀ ਫੌਜ ਹੈਗੀ, ਉਹ ਤੇ ਡਿਵੀਜ਼ਨ ਹੈਗਾ, ਇਹ ਬੱਬਰੀ ਡਿਵੀਜ਼ਨ ਹੈਗਾ। ਇਹ ਸੀਗੀ ਪੈਂਹਠ ਦੀ ਲੜਾਈ 'ਚ ਜਿਹੜੀ ਸਿਆਲਕੋਟ ਸੈਕਟਰ 'ਚ ਗਈ ਸੀਗੀ।
ਜੀ।
ਇਹਨਾਂ ਕੋਲ ਬੜਾ ਅਸਲਾ ਹੈ, ਬੜੇ ਲੋਕੀ ਨੇ। ਹੁਣ ਤੁਸੀਂ ਵੇਖੋਗੇ, ਜਦੋਂ ਵੀ ਆਪਾਂ ਓਲੰਪਿਕ ਲਈ ਜਾਂਦੇ ਆ ਜਾਂ ਏਸ਼ੀਅਨ ਗੇਮਸ ਲਈ ਜਾਂਦੇ ਆ, ਸਭ ਤੋਂ ਜ਼ਿਆਦਾ ਕੌਣ ਜਿੱਤਦੇ ਮੈਡਲ? ਸਰਵਿਸਿਜ਼। ਇਹ ਸਾਰੇ ਉੱਥੇ ਹੈਗੇ ਨੇ। ਤੁਸੀਂ ਕੀ ਸਮਝਦੇ ਆ, ਜੋ ਦੋ ਚਾਰ ਦਬੰਗ ਨੇ, ਇਹਨਾਂ ਨੂੰ ਕੁੱਟ ਨਹੀਂ ਸਕਦੇ? ਪਰ ਉਹਨਾਂ ਨੂੰ ਵੇਖੋ, ਕਾਬੂ ਰੱਖਿਆ ਹੈ। ਉਹਨਾਂ ਨੇ ਇਹੋ ਜਿਹੀ ਗੱਲ ਨਹੀਂ ਕੀਤੀ, ਕਿਉਂਕਿ ਉਹ ਸਮਝਦੇ ਨੇ ਕਿ ਹਿੰਦੁਸਤਾਨ ਜਿਹੜਾ ਹੈ ਇੱਕ ਹੈ, ਇਹ ਕਿਸੇ ਵੀ ਟੁਕੜੀ ਦਾ ਨਹੀਂ ਹੈਗਾ ਆਪਣੇ ਆਪ, ਸਾਰੇ ਆਪਾਂ ਇਕੱਠੇ ਹਾਂ। ਕਿਉਂਕਿ ਸਾਨੂੰ ਪਤਾ ਹੈ ਇੱਕ ਟੈਂਕ ਦੇ ਵਿੱਚ ਜੇ ਪੰਜ ਲੋਕੀ ਹੈਗੇ ਨੇ, ਜਿਸ ਤਰ੍ਹਾਂ ਮੈਂ ਲੜਾਈ 'ਚ ਸੀਗਾ, ਇੱਕ ਹੋ ਸਕਦਾ ਹੈ ਮੁਸਲਮਾਨ, ਇੱਕ ਬੁੱਧ, ਇੱਕ ਈਸਾਈ, ਇੱਕ ਸਿੱਖ, ਇੱਕ ਹਿੰਦੂ, ਆਪਾਂ ਇਕੱਠੇ ਲੜ ਲੜਦੇ ਹਾਂ।
ਜੀ। ਜੀ।
ਉਹ ਪੁਲਿਸ ਇਹ ਕੀ ਸਮਝਦੇ ਨੇ? ਇੱਥੇ ਇਹਨਾਂ ਨੂੰ ਮਾੜਾ ਜਿਹਾ ਮਿਲ ਗਿਆ ਹੈਗਾ ਕਿ ਇਹਨੂੰ ਅਰੈਸਟ ਕਰ ਲਓ, ਡਾਂਗ ਮਾਰ ਦਿਓ। ਇਹ ਕੋਈ ਤਰੀਕਾ ਹੈ? ਇਹ ਨਵਾਂ ਜ਼ਮਾਨਾ ਹੈ, ਪੁਰਾਣਾ ਜ਼ਮਾਨਾ ਭੁੱਲ ਜਾਓ ਜਿੱਥੇ ਡਾਂਗਾਂ ਚੱਲਦੀਆਂ ਸਨ।
ਜੀ। ਅੱਛਾ, ਹੁਣ ਪਰਿਵਾਰ ਨੂੰ ਜਿਸ ਤਰੀਕੇ ਦੇ ਨਾਲ ਗੁਹਾਰ ਲਗਾਉਣੀ ਪੈ ਰਹੀ ਹੈ, ਇਹ ਮੈਂ ਜ- ਕਿਉਂਕਿ ਮੈਂ ਪੂਰੀ ਤਰੀਕੇ ਦੇ ਨਾਲ ਜਾਣਨਾ ਚਾਹੁੰਦਾ, ਜਦੋਂ ਤੁਸੀਂ ਦੱਸ ਰਹੇ ਕਿ ਪਹਿਲਾਂ ਵੀ ਇਹ ਇੱਕ ਵਾਰੀ ਹੋ ਚੁੱਕਿਆ ਹੈ, ਉਦੋਂ ਫਿਰ ਇਹ ਸਿਚੁਏਸ਼ਨ ਹੋਈ ਸੀ ਜਿਸ ਤਰੀਕੇ ਦੇ ਨਾਲ ਅੱਜ ਸਿਚੁਏਸ਼ਨ ਹੈਗੀ ਹੈ? ਬਸ ਮੇਰੇ ਦੋ ਕੁ ਆਖਰੀ ਸਵਾਲ ਨੇ ਤੁਹਾਡੇ ਅਹ, ਕੋ ਤੋਂ, ਬਸ ਇਹ ਮੈਨੂੰ ਦੱਸਿਓ, ਉਸ ਵੇਲੇ ਇਹ ਸਿਚੁਏਸ਼ਨ ਸੀਗੀ?
ਹੁਣ ਵੇਖੋ, ਉਹਨਾਂ ਦੀ ਵਹੁਟੀ ਜਿਹੜੀ ਹੈਗੀ ਹੈ ਉਹ ਲੜ ਰਹੀ ਹੈ। ਪੀੜ ਤਾਂ ਉਹਨੂੰ ਹੈ, ਪੀੜ ਤਾਂ ਉਸ ਪਰਿਵਾਰ ਨੂੰ ਹੈ ਕਿ ਸਾਰਿਆਂ ਦੇ ਸਾਹਮਣੇ ਸਾਨੂੰ ਕੁੱਟ ਪਈ। ਪਿੰਡਾਂ 'ਚ ਕੀ ਹੁੰਦਾ ਹੈ? ਜੇ ਪਿੱਟ ਕਿਸੇ ਨੇ ਕਿਸੇ ਨੇ ਖਾਧੀ ਹੈ, ਸਾਰੇ ਟਿਚਰਾਂ ਕਰਦੇ ਨੇ ਕਿ ਆ ਗਿਆ ਤੂੰ ਕੁੱਟ ਖਾ ਕੇ। ਗੱਲ ਠੀਕ ਹੈ ਕਿ ਨਹੀਂ ਹੈ?
ਬਿਲਕੁਲ।
ਫਿਰ ਉਹ ਨਹੀਂ ਕੋਸ਼ਿਸ਼ ਕਰਨਗੇ ਕਿ ਸਾਨੂੰ ਜਸਟਿਸ ਮਿਲੇ? ਜਸਟਿਸ ਮਿਲਣੀ ਚਾਹੀਦੀ ਹੈ। ਇਸ ਲਈ ਮੈਂ ਕਿਹਾ ਮੈਜਿਸਟ੍ਰੇਟ ਇਨਕੁਆਇਰੀ ਠੀਕ ਹੈ, ਪਰ ਇਸ ਤੋਂ ਬਾਅਦ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ ਤਾਂ ਕਿ ਸਾਰਾ ਸਾਫ਼ ਨਿਕਲੇ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਉਹ ਨਿਕਲੇ।
ਅੱਛਾ, ਇੱਕ ਬਸ ਆਖਰੀ ਸਵਾਲ ਮੇਰਾ ਤੁਹਾਡੇ ਤੋਂ, ਜਿਸ ਤਰੀਕੇ ਦੇ ਨਾਲ ਉਹਨਾਂ ਦੇ ਪਰਿਵਾਰ ਕਹਿ ਰਹੇ ਨੇ ਕਿ ਵੀ ਸਾਨੂੰ ਇਸ ਵਕਤ ਭਰੋਸਾ ਨਹੀਂ ਹੈਗਾ, ਤੁਹਾਨੂੰ ਪੰਜਾਬ ਦੇ ਡਿਪਾਰਟਮੈਂਟਸ ਤੋਂ, ਪੰਜਾਬ ਪੁਲਿਸ ਦੇ ਡਿਪਾਰਟਮੈਂਟਸ ਤੋਂ, ਜੋ ਹੁਣ ਇਸ ਵਕਤ ਪੂਰੇ ਤਰੀਕੇ ਦੇ ਨਾਲ ਐਕਸ਼ਨ ਕਹਿ ਰਹੇ ਕਿ ਅਸੀਂ ਲਵਾਂਗੇ ਹਰੇਕ ਤਰੀਕੇ ਦੇ ਨਾਲ, ਤੁਹਾਨੂੰ ਉਮੀਦ ਹੈ ਕਿ ਹੁਣ ਜਿਨ੍ਹਾਂ ਪੁਲਿਸ ਕਰਮੀਆਂ ਵੱਲੋਂ ਫੌਜੀ ਜਿਨ੍ਹਾਂ ਨੇ ਦੇਸ਼ ਦੇ ਲਈ ਬਹੁਤ ਕੁਝ ਕੁਰਬਾਨੀਆਂ ਦਿੱਤੀਆਂ ਨੇ, ਉਹਨਾਂ ਦੇ ਨਾਲ ਜੋ ਤਸ਼ੱਦਦ ਹੋਇਆ ਹੈ, ਲੱਗਦਾ ਹੈ ਉਹਨਾਂ ਨੂੰ ਹੁਣ ਪੂਰੇ ਤਰੀਕੇ ਦੇ ਨਾਲ ਇਨਸਾਫ ਮਿਲ ਸਕੇਗਾ? ਤੁਹਾਨੂੰ ਉਮੀਦ ਹੈ?
ਦੇਖੋ, ਡੀਜੀਪੀ ਸਾਹਿਬ ਨੂੰ ਮੈਂ ਜਾਣਨਾ, ਐਸਐਸਪੀ ਡਾਕਟਰ ਨਾਨਕ ਸਿੰਘ ਨੂੰ ਮੈਂ ਜਾਣਨਾ, ਮੈਨੂੰ ਇਹ ਵੀ ਪਤਾ ਉਹਨਾਂ ਦੀ ਜ਼ਮੀਰ ਹੈਗੀ ਹੈ, ਤੇ ਕਿਉਂ ਨਹੀਂ ਇਹਨਾਂ ਨੂੰ ਜਸਟਿਸ ਮਿਲੇਗੀ? ਸਾਰਿਆਂ ਨੂੰ ਪਤਾ ਹੈ ਕਿ ਇਹ ਬੁਰਾ ਕੰਮ ਹੋਇਆ ਹੈ। ਤੂੰ ਤਾਂ ਮੈਮੋ ਚੋਂ ਚੱਲ ਕੇ ਉੱਥੇ ਡਾਂਗਾ ਫਿਰੀਆਂ ਨੇ। ਡਾਂਗਾ ਕਿਸ ਦੀਆਂ? ਉਹ ਗੱਭਰੂ ਜਵਾਨ ਵੇਖੋ, ਇਹਨਾਂ ਦੇ ਦੋ ਤਿੰਨ ਇੰਸਪੈਕਟਰ ਤੇ ਵਗੈਰਾ ਏਡੇ ਉੱਚੇ ਹੈਗੇ ਨੇ, ਬਾਹਾਂ ਦੇ ਜਿਹੜੀ ਹੈਗੀ ਹੈ ਉਹ ਉੱਪਰ ਕੀਤੀ ਹੋਈ ਡੋਲੇ ਵਿਖਾ ਰਹੇ ਨੇ, ਹੈ ਕਿ ਨਹੀਂ? ਇਹੋ ਹੀ ਕੰਮ ਹੈ। ਸਾਰੇ ਸਲਮਾਨ ਖਾਨ ਬਣ ਗਏ ਦਬੰਗ। ਇੱਥੇ ਪੰਜਾਬ ਦਾ ਦਬੰਗਿਆਂ ਦਾ ਕੰਮ ਨਹੀਂ ਹੈਗਾ, ਪੁਲਿਸ ਵਰਕ ਦਾ ਕੰਮ ਹੈਗਾ।
ਤੁਸੀਂ ਡੀਜੀਪੀ ਹੋਰਾਂ ਨੂੰ ਹੁਣ ਇਸ ਤੋਂ ਬਾਅਦ, ਇੰਟਰਵਿਊਜ਼ ਤੋਂ ਬਾਅਦ ਤੁਸੀਂ ਲੈਟਰ ਲਿਖੋਗੇ, ਤੁਸੀਂ ਆਪ ਉਹਨਾਂ ਨੂੰ ਮੈਸੇਜ ਪਾਉਂਗੇ ਕਿ ਵੀ ਜੋ ਹੋਇਆ ਇਸ ਦੇ ਉੱਪਰ ਜਲਦ ਕਾਰਵਾਈ ਹੋਣੀ ਚਾਹੀਦੀ ਹੈ?
ਡੀਜੀਪੀ ਸਾਹਿਬ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ, ਉਹ ਇਹ ਸੁਣਨਗੇ, ਉਹਨਾਂ ਨੂੰ ਪਤਾ ਹੈ ਜੋ ਮੈਂ ਕਹਿ ਰਿਹਾ ਉਹ ਸੱਚ ਹੈ, ਜਾਇਜ਼ ਹੈ, ਔਰ ਹਿੰਦੁਸਤਾਨ ਨੂੰ ਇਕੱਠੇ ਹੋ ਕੇ ਟੁਰਨਾ ਪਏਗਾ। ਇਹ ਨਹੀਂ ਕਿ ਅੱਡ ਹੋ ਜਾਣ। ਫੌਜ ਹੈਗੀ ਇਹ ਲੜਦੀ ਹੈ, ਤੁਹਾਡਾ ਕੰਮ ਹੈ ਪੁਲਿਸ ਵਰਕ ਤੁਹਾਡਾ ਕੰਮ ਨਹੀਂ ਹੈ ਡਾਂਗ ਫੇਰਨਾ।
ਜੀ, ਠੀਕ ਹੈ, ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਫਾਰਮਰ ਲੈਫਟੀਨੈਂਟ ਜਨਰਲ TS Shergill ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਤੇ ਪ੍ਰੋਪਰ ਤਰੀਕੇ ਦੇ ਨਾਲ ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਕਿ ਪੰਜਾਬ ਪੁਲਿਸ ਅਤੇ ਆਰਮੀ ਦਾ ਬਹੁਤ ਗੂੜਾ ਰਿਸ਼ਤਾ ਹੈ। ਇਸ ਰਿਸ਼ਤੇ ਨੂੰ ਜਿਹੜਾ ਹੈਗਾ ਹੈ ਉਹ ਕਿਸੇ ਵੀ ਤਰੀਕੇ ਦੇ ਨਾਲ ਦਾਗ ਨਹੀਂ ਲੱਗਣਾ ਚਾਹੀਦਾ ਹੈ। ਐਂਡ ਜਿਸ ਤਰੀਕੇ ਦੇ ਨਾਲ ਇਹ ਪਟਿਆਲਾ ਇਨਸੀਡੈਂਟ ਹੋਇਆ ਹੈ, ਇਹ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕਦੀ ਵੀ ਨਹੀਂ ਹੋਣਾ ਚਾਹੀਦਾ ਹੈ। ਕੈਮਰਾ ਪਰਸਨ ਮੋਹਿਤ ਦੇ ਨਾਲ ਰਾਜ ਗੁਪਤਾ, babushahi times, ਜਲੰਧਰ।